ਪਿਛਲੇ ਸਮੇਂ 'ਚ ਤੁਸੀਂ ਦੇਖਿਆ, ਦੋ ਦੋ ਸਾਲ ਤੋਂ ਪਹਿਲਾਂ ਵੱਡੇ ਵੱਡੇ ਬਘਿਆੜਾਂ ਨੇ ਗਰੀਬ ਵਿਦਿਆਰਥੀਆਂ ਦੀਆਂ ਫੀਸਾਂ ਦਾ ਪੈਸਾ, ਜਿਹੜਾ ਉਹਨਾਂ ਦਾ ਹੱਕ ਸੀ, ਉਹ ਪੈਸਾ ਜਾਅਲੀ ਐਡਮਿਸ਼ਨਾਂ ਕਰਾ ਕੇ, ਜਾਅਲੀ ਪੇਪਰ ਲਾ ਕੇ ਉਹ ਕਾਲਜ ਖਾ ਗਏ, ਯੂਨੀਵਰਸਿਟੀਆਂ ਖਾ ਗਈਆਂ। ਉਹਦੀ ਜਾਂਚ ਹੋਈ, ਉਸ ਜਾਂਚ ਵਿੱਚ ਫੜੇ ਗਏ, ਬਾਰਾਂ ਕਾਲਜ ਫੜੇ ਗਏ। ਸੌ ਕਰੋੜ ਰੁਪਈਆ ਉਹ ਮੰਨ ਗਏ ਕਿ ਅਸੀਂ ਖਾਧਾ ਆ। ਉਹਨਾਂ ਦੇ ਉੱਤੇ ਐਫ ਆਈ ਆਰ ਕਰਨ ਦੇ ਹੁਕਮ ਆ ਗਏ ਦੋ ਹਜ਼ਾਰ ਅਠਾਰਾਂ 'ਚ। ਇਸ ਤੋਂ ਪਹਿਲਾਂ ਚੀਫ ਮਿਨਿਸਟਰ ਹੁਕਮ ਕਰ ਗਏ ਵੀ ਇਹਨਾਂ ਕਾਲਜਾਂ ਤੇ ਐਫ ਆਈ ਆਰ ਦਰਜ ਕਰੋ, ਇਹਨਾਂ ਨੇ ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਪੈਸਾ ਖਾਧਾ। ਇਹ ਸਾਰੇ ਮੁੱਦੇ ਮੈਂ ਵਿਧਾਨ ਸਭਾ 'ਚ ਉਠਾਉਂਦਾ ਰਿਹਾ, ਮੈਂ ਅੰਕੜੇ ਪੇਸ਼ ਕਰਦਾ ਰਿਹਾ। ਮੈਂ ਇੱਕ ਵਾਰੀ ਵੈਲਫੇਅਰ ਮਿਨਿਸਟਰ ਨੂੰ ਚੈਲੰਜ ਵੀ ਕੀਤਾ ਸੀ ਵਿਧਾਨ ਸਭਾ 'ਚ ਵੀ ਮੇਰੇ ਨਾਲ ਬਹਿਸ ਕਰ ਲਓ, ਜੇ ਮੈਂ ਸਕਾਲਰਸ਼ਿਪ ਦਾ ਮੁੱਦਾ ਸਾਬਤ ਕਰ ਦਵਾਂ ਵਿਧਾਨ ਸਭਾ 'ਚ ਤੇ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ, ਜੇ ਮੈਂ ਨਾ ਕਰ ਸਕਿਆ ਤਾਂ ਮੈਂ ਅਸਤੀਫਾ ਦਊਂਗਾ। ਉਦੋਂ ਮੰਤਰੀ ਜੀ ਉੱਠ ਕੇ ਬਾਹਰ ਚਲੇ ਗਏ ਸੀ, ਉਹਨਾਂ ਨੂੰ ਪਤਾ ਸੀ ਕਿ ਘਪਲਾ ਹੋਇਆ। ਭਰਾਵੋ, ਪਿਛਲੇ ਤਿੰਨ ਮਹੀਨਿਆਂ ਦੇ ਚੀਫ ਮਿਨਿਸਟਰ, ਜਿਹੜਾ ਇੱਥੋਂ ਹੁਣ ਲੋਕ ਸਭਾ ਦਾ ਉਮੀਦਵਾਰ ਬਣਾਇਆ ਕਾਂਗਰਸ ਨੇ, ਉਹ ਬੰਦਾ ਉਹਨਾਂ ਬਲੈਕ ਲਿਸਟਡ ਚੋਰ ਯੂਨੀਵਰਸਿਟੀਆਂ ਨੂੰ ਜਾਂਦਾ ਜਾਂਦਾ, ਜਿਸ ਦਿਨ ਜਾਬਤਾ ਲੱਗਣਾ ਸੀ ਉਹ ਤੋਂ ਇੱਕ ਦਿਨ ਪਹਿਲਾਂ ਸੌ ਕਰੋੜ ਰੁਪਈਆ ਮਾਫ ਕਰਕੇ ਗਿਆ। ਕਿਸੇ ਦਾ ਵੀਹ ਕਰੋੜ, ਕਿਸੇ ਦਾ ਬਾਰਾਂ ਕਰੋੜ, ਕਿਸੇ ਦਾ ਪੰਦਰਾਂ ਕਰੋੜ। ਮੈਂ ਸੋਚਦਾ ਸੀ ਕਿ ਜੇ ਸੌ ਕਰੋੜ ਮਾਫ ਕੀਤਾ ਚੰਨੀ ਨੇ, ਇਹਦਾ ਮਤਲਬ ਟੇਬਲ ਦੇ ਥੱਲਿਓਂ ਹੱਥ ਤਾਂ ਜ਼ਰੂਰ ਮਿਲਿਆ ਹੋਇਆ, ਨਹੀਂ ਤਾਂ ਐਡੇ ਸਰਮਾਏਦਾਰਾਂ ਨੂੰ, ਐਡੇ ਲੁਟੇਰਿਆਂ ਨੂੰ ਉਹ ਪੈਸੇ ਮਾਫ ਕਰਨ ਦੀ ਲੋੜ ਕੀ ਸੀ? ਜੇ ਪੈਸੇ ਮਾਫ ਕਰਨੇ ਸੀ ਤਾਂ ਗਰੀਬਾਂ ਦੇ ਕੋਆਪਰੇਟਿਵ ਸੁਸਾਇਟੀਆਂ ਦੇ ਮਾਫ ਕਰ ਜਾਂਦਾ, ਸਰਕਾਰੀ ਬੈਂਕਾਂ ਦੇ ਕਰ ਜਾਂਦਾ, ਪ੍ਰਾਈਵੇਟ ਬੈਂਕਾਂ ਦੇ ਕਰਜ਼ੇ ਮਾਫ ਕਰ ਜਾਂਦਾ, ਉਹ ਖੇਤ ਮਜ਼ਦੂਰ ਦਾ ਕਰਜ਼ਾ ਮਾਫ ਕਰ ਜਾਂਦਾ, ਉਹ ਵਿਦਿਆਰਥੀ ਜਿਹੜੇ ਕਰਜ਼ਾ ਲੈ ਕੇ ਬਾਹਰ ਵਿਦੇਸ਼ਾਂ ਨੂੰ ਪੜ੍ਹਨ ਗਏ ਆ, ਉਹਨਾਂ ਦਾ ਮਾਫ ਕਰ ਜਾਂਦਾ। ਪਰ ਭਰਾਵੋ, ਉਸ ਚੰਨੀ ਨੇ ਉਹਨਾਂ ਦਾ ਕਰਜ਼ਾ ਮਾਫ ਨਹੀਂ ਕੀਤਾ, ਵੱਡੇ ਵੱਡੇ ਚੋਰਾਂ ਨੂੰ ਸੌ ਕਰੋੜ ਮਾਫ ਕਰਕੇ ਗਿਆ। ਹੁਣ ਉਹਨੂੰ ਕੀ ਹੱਕ ਆ ਇਹ ਗੱਲ ਕਹਿਣ ਦੀ ਕਿ ਮੈਂ ਇੱਥੋਂ ਚੋਣ ਲੜ ਰਿਹਾ? ਇੱਕ ਸੌ ਸੱਠ ਕਿਲੋਮੀਟਰ ਦੂਰ ਤੋਂ ਆ ਕੇ, ਜਿਹੜਾ ਕਰਪਸ਼ਨ ਵਿੱਚ ਵੀ ਲਿਪਤ ਆ, ਜਿਹੜਾ ਭ੍ਰਿਸ਼ਟਾਚਾਰ ਵਿੱਚ ਵੀ ਲਿਪਤ ਆ, ਜਿਹਦੇ ਉੱਤੇ ਨਜਾਇਜ਼ ਮਾਈਨਿੰਗ ਦੇ ਦੋਸ਼ ਆ, ਜਿਹਦੇ ਉੱਤੇ ਕਰੈਕਟਰ ਦੇ ਦੋਸ਼ ਵੀ ਆ, ਜਿਹਦੇ ਘਰੋਂ ਦਸ ਕਰੋੜ ਰੁਪਈਆ ਕੈਸ਼ ਵੀ ਮਿਲਿਆ, ਜਿਹਦਾ ਭਾਂਜਾ ਅਰੈਸਟ ਹੋਇਆ, ਉਹਨੇ ਬਿਆਨ ਦਿੱਤੇ, ਉਹ ਵੀਹ ਕਰੋੜ ਰੁਪਈਆ ਬੈਂਕਾਂ ਵਿੱਚ ਜਿਹੜਾ ਜਮ੍ਹਾਂ ਸੀ ਉਹਦੇ ਬਾਰੇ ਦੱਸ ਨਹੀਂ ਸਕਿਆ ਵੀ ਇਹ ਕਿੱਥੋਂ ਆਇਆ। ਸੋ ਕੀ ਆਪਾਂ ਐਸਾ ਕਰਪਟ ਇਨਸਾਨ ਦੇਸ਼ ਦੀ ਲੋਕ ਸਭਾ ਵਿੱਚ ਭੇਜਾਂਗੇ? ਸੋ ਭਰਾਵੋ, ਜਿੱਦਾਂ ਮੈਂ ਪਹਿਲਾਂ ਲੜਾਈ ਲੜੀ ਆ ਵਿਧਾਨ ਸਭਾ ਦੇ ਅੰਦਰ, ਉਸੇ ਤਰ੍ਹਾਂ ਹੀ ਤੁਹਾਡੀਆਂ ਮੁਸ਼ਕਲਾਂ ਨੂੰ ਆਮ ਆਦਮੀ ਪਾਰਟੀ ਦੇ ਪਲੇਟਫਾਰਮ ਤੋਂ ਆਮ ਆਦਮੀ ਦੀਆਂ ਸਮੱਸਿਆਵਾਂ ਨੂੰ ਲੈ ਕੇ ਦਿੱਲੀ ਦੀ ਪਾਰਲੀਮੈਂਟ ਵਿੱਚ ਲੈ ਕੇ ਜਾਊਂਗਾ। ਤੁਹਾਡੀ ਗੱਲ ਕਰਾਂਗੇ, ਤੁਹਾਡੇ ਦਿਲ ਦੀ ਗੱਲ ਕਰਾਂਗੇ, ਤੁਹਾਡੇ ਬੱਚਿਆਂ ਦੀ ਗੱਲ ਕਰਾਂਗੇ, ਵਿਦਿਆਰਥੀਆਂ ਦੀ, ਉਹਨਾਂ ਦੇ ਜੌਬ ਦੀ, ਉਹਨਾਂ ਦੀ ਨੌਕਰੀਆਂ ਦੀ ਗੱਲ ਪਹੁੰਚਾਵਾਂਗੇ ਪਾਰਲੀਮੈਂਟ ਵਿੱਚ। ਇਸ ਕਰਕੇ ਮੈਨੂੰ ਇਹ ਫੈਸਲਾ ਲੈਣਾ ਪਿਆ ਕਿਉਂਕਿ ਕਾਂਗਰਸ ਵਾਲੇ ਸਮਝਦੇ ਸੀ ਕਾਂਗਰਸ ਵਾਲੇ ਸਮਝਦੇ ਸੀ ਵੀ ਜਿੱਦਾਂ ਪਿਛਲੀ ਵਾਰ ਤੁੱਕਾ ਲੱਗ ਗਿਆ ਇਹਨਾਂ ਦਾ ਵੀ ਐਮਐਲਏ ਜਿੱਤ ਗਏ ਆਪਣਾ ਆਪਣਾ ਕਹਿ ਕੇ, ਪਰ ਉਹ ਆਪਣੇ ਨੇ ਕੀਤਾ ਤਾਂ ਕੁਝ ਵੀ ਨਹੀਂ। ਬੋਰਡ ਲਾਤੇ ਛੱਤੀ ਹਜ਼ਾਰ ਨੌਕਰੀ ਕੱਚੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ, ਕੋਈ ਵੀ ਨਹੀਂ ਹੋਇਆ। ਫਿਰ ਬੋਰਡ ਲਾਤੇ ਮੇਰਾ ਘਰ ਮੇਰੇ ਨਾਂ, ਵੀ ਲਾਲ ਲਕੀਰ ਵਾਲੇ ਮਕਾਨ ਨੂੰ ਰਜਿਸਟਰੀਆਂ ਦਿੱਤੀਆਂ ਜਾਣਗੀਆਂ, ਕਿਸੇ ਨੂੰ ਰਜਿਸਟਰੀ ਆਈ ਨਹੀਂ, ਨਾ ਕਿਸੇ ਨੂੰ ਚਾਰ ਮਰਲੇ ਦੇ ਪਲਾਟ ਮਿਲੇ। ਝੂਠ ਦਾ ਪਲੰਦਾ, ਲੋਕਾਂ ਨੂੰ ਇਮੋਸ਼ਨਲ ਤੌਰ ਤੇ ਜਜ਼ਬਾਤੀ ਕਰਕੇ ਵੋਟਾਂ ਲੈ ਗਏ, ਪਰ ਫੇਲਡ ਚੀਫ ਮਿਨਿਸਟਰ ਆਪਣੀਆਂ ਦੋ ਸੀਟਾਂ ਵੀ ਉੱਥੋਂ ਹਾਰ ਗਿਆ। ਕਿੰਨਿਆਂ ਤੇ? ਚਾਲੀ ਚਾਲੀ ਹਜ਼ਾਰ ਤੇ ਜ਼ਮਾਨਤ ਜ਼ਬਤ ਕਰਾਈ ਭਦੌੜ ਤੋਂ ਤੇ ਚਮਕੌਰ ਸਾਹਿਬ। ਫਿਰ ਉੱਥੇ ਲਾਗੇ ਰਿਜ਼ਰਵ ਸੀਟ ਸੀ ਫਤਿਹਗੜ੍ਹ ਸਾਹਿਬ, ਜਿੱਥੇ ਦਾ ਉਹ ਜੰਮਪਲ ਆ, ਉੱਥੇ ਕਿਉਂ ਨਹੀਂ ਲੜਿਆ ਇਲੈਕਸ਼ਨ? ਕਿਉਂਕਿ ਉੱਥੇ ਉਹ ਐਕਸਪੋਜ਼ਡ ਆ, ਉੱਥੇ ਉਹਦੇ ਬਾਰੇ ਪਤਾ ਆ ਵੀ ਇਹ ਕਿੱਦਾਂ ਦਾ। ਇਲੈਕਸ਼ਨ ਲੜਨ ਤੋਂ ਬਾਅਦ ਕਦੀ ਆਪਣੇ ਹਲਕੇ 'ਚ ਨਹੀਂ ਜਾਂਦੇ, ਕਦੀ ਲੋਕਾਂ ਦਾ ਫੋਨ ਨਹੀਂ ਚੁੱਕਦੇ, ਕਦੀ ਲੋਕਾਂ ਦੇ ਦੁੱਖ ਸੁੱਖ ਵਿੱਚ ਨਹੀਂ ਜਾਂਦੇ। ਇਸ ਕਰਕੇ ਨਵਾਂ ਹਲਕਾ ਆ ਗਏ ਵੀ ਜਲੰਧਰ ਤੋਂ ਲੜ ਲੈਂਦੇ ਆ, ਸ਼ਾਇਦ ਗੱਲ ਬਣ ਜਾਵੇ। ਭਰਾਵੋ, ਜਲੰਧਰ ਦੇ ਬਾਰੇ ਜਿਸ ਉਮੀਦਵਾਰ ਨੂੰ ਗਿਆਨ ਹੀ ਨਹੀਂ ਵੀ ਕਿਹੜਾ ਰਾਹ ਕਿੱਧਰ ਨੂੰ ਜਾਂਦਾ, ਇਹਦੀ ਮੁਸ਼ਕਲ ਕੀ ਆ, ਇਹਦੀ ਚਾਹਤ ਕੀ ਆ, ਇਹਦੀ ਡਿਮਾਂਡ ਕੀ ਆ। ਉਹ ਕੱਲ੍ਹ ਕੇ ਪਰਸੋਂ ਪੁੱਛ ਰਿਹਾ ਸੀ ਸੋਸ਼ਲ ਮੀਡੀਆ ਤੇ ਕਾਂਗਰਸ ਦਾ ਉਮੀਦਵਾਰ ਕਿ ਮੈਨੂੰ ਦੱਸੋ ਜਲੰਧਰ ਦੀਆਂ ਸਮੱਸਿਆਵਾਂ ਕਿਹੜੀਆਂ। ਉਹ ਭਰਾਵਾ, ਤੈਨੂੰ ਹੁਣ ਤੂੰ ਪਤਾ ਕਰਦਾ ਜਲੰਧਰ ਦੀਆਂ ਸਮੱਸਿਆਵਾਂ ਕੀ ਹੈ ਤੇ ਹੱਲ ਕਦੋਂ ਕਰੂੰਗਾ? ਇਸ ਕਰਕੇ ਭਰਾਵੋ, ਕੱਲ੍ਹ ਨੂੰ ਇਹੋ ਜਿਹੇ ਕੈਂਡੀਡੇਟ ਜੇ ਚੁਣੇ ਜਾਂਦੇ ਆ ਤੇ ਤੁਹਾਨੂੰ ਕਿਸੇ ਨੂੰ ਪਹਿਚਾਣੂਗਾ ਨਹੀਂ। ਨਾ ਉਹਨੂੰ ਖਾਂਬਰੇ ਦਾ ਪਤਾ ਲੱਗਣਾ ਕਿੱਥੇ ਆ, ਨਾ ਉਹਨੂੰ ਬੂਟਾ ਪਿੰਡ ਦਾ ਪਤਾ ਲੱਗਣਾ, ਨਾ ਕਿੰਗਰੇ ਦਾ, ਖੁਰਲੇ ਦਾ, ਬਡਾਲੇ ਦਾ, ਧਨੌਲ ਦਾ, ਫੂਲਪੁਰ ਦਾ। ਉਹਨੇ ਪੁੱਛਣਾ ਕਿੱਥੋਂ ਆਏ ਆ, ਉਹਨੂੰ ਪਤਾ ਹੀ ਨਹੀਂ ਹੋਣਾ। ਸੋ ਇਹੋ ਜਿਹੇ ਉਮੀਦਵਾਰ ਮਿਲਦੇ ਨਹੀਂ ਹੁੰਦੇ ਬਾਅਦ ਚ। ਮੈਨੂੰ ਮੈਂ ਤਾਂ ਤੁਹਾਡੇ ਵਿੱਚੋਂ ਜਿੱਥੇ ਮਰਜ਼ੀ ਫੜ ਲਿਓ, ਮੈਂ ਤਾਂ ਹਾਜ਼ਰ ਹਾਂ। ਮੈਨੂੰ ਤਾਂ ਲੱਭਣ ਦੀ ਵੀ ਲੋੜ ਨਹੀਂ ਪੈਣੀ, ਮੈਂ ਤਾਂ ਤੁਹਾਡੇ ਵਿੱਚ ਹੀ ਰਿਹਾ ਪਹਿਲਾਂ ਵੀ ਪੱਚੀ ਤੀਹ ਸਾਲ ਤੇ ਵਿੱਚ ਹੀ ਰਹਿਣਾ। ਇਸ ਕਰਕੇ ਡਟ ਕੇ ਇਸ ਚੋਣ ਨੂੰ ਹਲਕੇ 'ਚ ਨਾ ਲਿਓ।
ਇਸ ਚੋਣ ਨੂੰ ਆਰਡੀਨਰੀ ਨਾ ਸਮਝਿਓ, ਡਟ ਕੇ ਇੱਕ ਤਰੀਕ ਤੱਕ ਪਹਿਰਾ ਦਿਓ। ਤੇ ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਵਾਅਦਾ ਕਰਦਾ, ਪੰਜ ਸਾਲ ਤੁਹਾਡੇ ਹੱਕਾਂ ਦਾ ਪਹਿਰਾ, ਤੁਹਾਡੇ ਹੱਕਾਂ ਦੇ ਉੱਤੇ ਰਾਖੀ ਮੈਂ ਪੰਜ ਸਾਲ ਕਰਾਂਗਾ। ਤੁਸੀਂ ਇੱਕ ਤਰੀਕ ਤੱਕ ਪਹਿਰਾ ਦਿਓਗੇ। ਆਪ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਟਾਈਮ ਕੱਢ ਕੇ ਆਏ, ਕਿਉਂਕਿ ਹੱਲੇ ਸਾਡੇ ਗੜੇ ਵੀ ਪ੍ਰੋਗਰਾਮ ਹੈ ਅਰਬਨ ਅਸਟੇਟ ਦੇ, ਉਸ ਉੱਥੇ ਵੀ ਜਾਵਾਂ, ਫੋਨ ਆ ਰਿਹਾ। ਬਹੁਤ ਬਹੁਤ ਧੰਨਵਾਦ। ਜੈ ਭੀਮ, ਵਾਹਿਗੁਰੂ ਜੀ ਕੀ ਫਤਿਹ।
ਆਮ ਆਦਮੀ ਪਾਰਟੀ।